ਤੈਨੂੰ ਸ਼ਰਮ ਨਹੀਂ ਆਂਦੀ ਕਿ ਤੂੰ ਆਪਣੀ ਸੱਸ ਨੂੰ ਕਹਿਣ ਡਈ ਮੈਂ ਤੈਨੂੰ ਤੇਰੀਆਂ ਕਰਤੂਤਾਂ ਦੱਸਦੀ ਆ?
ਡਰਾਮੇ ਨਾ ਕਰ, ਮੇਰੇ ਸਿਰ ਤੇ ਕੋਈ ਅਸਰ ਨਹੀਂ। ਡਰਾਮੇ ਡਰੂਮੇ ਨਾ ਕਰ ਮੇਰੇ ਅੱਗੇ। ਤੇ ਮੈਂ ਚੱਲੀ ਹੂੰ, ਇਹ ਸੂਟ ਦੀ ਮੈਂ ਚੁੰਨੀ ਜਰਾ ਪੁੱਛਣੀ ਹੈ ਤੇ ਲੈਸ ਵੀ ਲੈ ਕੇ ਆਣੀ ਹੈ। ਤੇ ਮੇਰੀ ਸੁਣ ਲੈ ਗੱਲ, ਮੈਂ ਘਰ ਪੂਰਾ ਲਿਸ਼ਕ ਵਿਸ਼ਕ ਕਰਦਾ ਪਈ ਤੇ ਮੇਰੇ ਆਂਦਿਆਂ ਨੂੰ ਸਹੇਲੀਆਂ ਭੈਣਾਂ ਬਣਾ ਕੇ ਚਾਵਾਂ ਚੂਹਾਂ ਪਿਲਾ ਕੇ ਰਸੋਈ ਨਾ ਭਰੀ ਤੇ ਆਪਣੇ ਰੋਣ ਰੋਣ ਦੇ ਡਰਾਮੇ ਨਾ ਕਰ, ਨਾ ਹੀ ਰੋ। ਇਹ ਲਾ ਲਈ ਆਪਣੀ ਸ਼ਕੀਨਣੀ, ਪਹਿਲੇ ਮੈਂ ਵਰਤ ਲਾਂਗੀ ਫਿਰ ਤੂੰ ਵਰਤੀ। ਇਹ ਡਰਾਮੇ ਨਾ ਕਰ।
ਜਸਵੀਰ।
ਝਾਈ ਜੀ, ਸਤਿ ਸ਼੍ਰੀ ਅਕਾਲ।
ਕੀ ਹੋਇਆ ਧੀਏ, ਹੈਂ?
ਕੁਝ ਨਹੀਂ ਝਾਈ ਜੀ।
ਹਾਂ, ਬੜਾ ਰੋਣ ਡਈ ਹੈ।
ਨਹੀਂ ਨਹੀਂ, ਕੁਝ ਨਹੀਂ, ਬੈਠੋ, ਪਾਣੀ ਲੈ ਕੇ ਆਵਾਂ ਪਾਣੀ?
ਨਹੀਂ ਨਹੀਂ, ਪਾਣੀ ਮੈਂ ਹਜੇ ਪੀ ਕੇ ਆਈ ਹਾਂ, ਘਰੇ ਪੀ ਕੇ ਆਈ ਹਾਂ। ਹਾਂ, ਕੀ ਹੋਇਆ ਕੀ ਹੈ? ਬੜਾ ਉਦਾਸ ਜਿਹੀ ਹੋਈ ਪਈ ਹੈ, ਕੀ ਹੋਇਆ ਕੀ ਹੈ?
ਨਹੀਂ ਝਾਈ ਜੀ, ਕੋਈ ਗੱਲ ਨਹੀਂ, ਬਸ ਵੈਸੇ ਹੀ।
ਨਹੀਂ, ਕੋਈ ਗੱਲ ਹੋਈ ਜ਼ਰੂਰ ਲੱਗਦੀ ਹੈ। ਤੂੰ ਗੱਲ ਦੱਸ ਤੇ ਸਹੀ, ਕੀ ਗੱਲ ਕੀ ਹੋਈ ਹੈ?
ਕੁਝ ਨਹੀਂ ਝਾਈ ਜੀ, ਅੱਜ ਨਾ ਪਤਾ ਨਹੀਂ ਮੈਨੂੰ ਆਪਣੀ ਬੀਬੀ ਦੀ ਕਿਉਂ ਯਾਦ ਆਣ ਡਈ। ਜਿਹੜੀਆਂ ਗੱਲਾਂ ਮਾਵਾਂ ਕਹਿੰਦੀਆਂ ਸੀ ਨਾ, ਉਦੋਂ ਆਪਾਂ ਗੱਲਾਂ ਮੰਨਦੇ ਨਹੀਂ ਸੀ। ਅੱਜ ਇਸ ਉਮਰ ਵਿੱਚ ਆ ਕੇ ਵੱਡਿਆਂ ਦੀਆਂ ਗੱਲਾਂ ਸੱਚ ਲੱਗਣ ਡਈਆਂ। ਬਸ ਵੈਸੇ।
ਧੀਏ, ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ, ਪਤਾ ਫੇਰ ਲੱਗਦਾ ਵੈ। ਜਸਵੀਰ, ਤੂੰ ਭਾਵੇਂ ਦੱਸ ਭਾਵੇਂ ਨਾ ਦੱਸ, ਸਾਰੀ ਗਲੀ ਕਹਿਣ ਡਈ ਕਿ ਤੇਰੀ ਨੂੰਹ ਤੇਰੇ ਨਾਲ ਲੜਨ ਡਈ ਸੀ, ਇੰਨਾ ਲੜਨ ਡਈ ਸੀ ਕਿ ਹੱਦ ਤੋਂ ਹੀ ਜ਼ਿਆਦਾ।
ਕੀ ਪਤਾ ਝਾਈ ਜੀ, ਮੈਨੂੰ ਕਿਹੜੇ ਕਰਮਾਂ ਦੀ ਸਜ਼ਾ ਮਿਲਣ ਡਈ। ਮੈਂ ਤਾਂ ਆਪਣੀ ਨੂੰਹ ਧੀ ਬਣਾ ਕੇ ਰੱਖਿਆ, ਕਿਸੇ ਚੀਜ਼ ਦੀ ਘਾਟ ਨਹੀਂ, ਮੈਂ ਜਦੋਂ ਜਾਂਦੀ ਨਾ ਆਪਣੀ ਜਠਾਣੀ ਘਰੇ, ਉਹਦੀ ਨੂੰਹਾਂ ਬੜੀਆਂ ਲੜਦੀਆਂ। ਮੈਂ ਉੱਥੇ ਜਾ ਕੇ ਬੜੀਆਂ ਗੱਲਾਂ ਕਰਦੀ ਹਾਂ, ਬੜਾ ਕੋਈ ਦੱਸਦੀ ਹਾਂ। ਮੈਂ ਐ ਸ਼ੋਅ ਕਰਦੀ ਹਾਂ ਕਿ ਜਿਸ ਤਰ੍ਹਾਂ ਸ- ਮੈਂ ਬੜਾ ਆਪਣੀ ਨੂੰਹ ਨੂੰ ਦਬਾ ਕੇ ਰੱਖਿਆ।
ਨਹੀਂ, ਅੱਜ ਕੱਲ੍ਹ ਨੂੰਹਾਂ ਜਿਹੜੀਆਂ ਨਾ, ਉਹ ਨਹੀਂ ਦੱਬੀਆਂ ਰਹਿੰਦੀਆਂ। ਆ ਸਾਰੇ ਸਾਰੇ ਪੁਆੜੇ ਦੀ ਜੜ ਸੱਸਾਂ ਹੀ ਹੁੰਦੀਆਂ ਨੇ।
ਸੱਸਾਂ?
ਆਹੋ।
ਮਤਲਬ ਝਾਈ ਜੀ?
ਨਹੀਂ, ਪਹਿਲਾਂ ਤਾਂ ਤੁਸੀਂ ਉਹਨਾਂ ਨੂੰ ਸਿਰੇ ਚੜਾ ਲੈਂਦੀਆਂ ਜੇ, ਹੈਂ। ਨੂੰਹਾਂ ਨੂੰ ਨੂੰਹਾਂ ਦੀ ਥਾਂ ਤੇ ਰੱਖਣਾ ਚਾਹੀਦਾ ਹੈ ਤੇ ਧੀਆਂ ਨੂੰ ਧੀਆਂ ਦੀ ਥਾਂ ਤੇ ਰੱਖਣਾ ਚਾਹੀਦਾ ਹੈ। ਤੂੰ ਤੇ ਇਹਨੂੰ ਪੁੱਛ ਪੁੱਛ ਕਰਕੇ ਧੀ ਬਣਾ ਬਣਾ ਕੇ ਬਣਾ ਬਣਾ ਕੇ ਤੇ ਆਪਣਾ ਬੇੜਾ ਗਰਕ ਕਰ ਲਿਆ ਹੀ ਨਾ। ਆ ਵੇਖ ਲੈ ਹੁਣ ਆਪਣਾ ਭੁਗਤਣ ਡਈ ਹੈ ਨਾ ਹੁਣ। ਜਿਹੜੀਆਂ ਵੀ ਅੱਜ ਕੱਲ੍ਹ ਜਿਹੜੀਆਂ ਸੱਸਾਂ ਹੁੰਦੀਆਂ ਨਾ, ਉਹ ਨੂੰਹਾਂ ਨੂੰ ਆਪ ਹੀ ਚੋੜ ਕਰ ਲੈਂਦੀਆਂ ਨੇ, ਹੈਂ। ਪਹਿਲਾਂ ਕਹਿ ਦਿੰਦੀਆਂ ਨੇ, ਲੈ ਸਾਡੀਆਂ ਧੀਆਂ ਨੇ, ਧੀਆਂ ਨੇ, ਹੈਂ। ਤੇ ਫਿਰ ਫਿਰ ਮੈਂ ਦੱਸਾਂ ਉਹ ਚੋੜ ਹੋ ਜਾਂਦੀਆਂ ਨੇ। ਤੇ ਫਿਰ ਹੁਣ ਵੇਖ ਲੈ, ਫਿਰ ਹੁਣ ਤੂੰ ਭੁਗਤਣ ਡਈ ਆ ਨਾ। ਮੈਂ ਤੈਨੂੰ ਇਸੇ ਕਰਕੇ ਕਹਿਣ ਡਈ ਆ ਕਿ ਇਹਨਾਂ ਨੂੰ ਖੁੱਲ੍ਹ ਨਾ ਦਿਆ ਕਰ ਜ਼ਿਆਦਾ। ਤੂੰ ਖੁੱਲ੍ਹ ਦਿੱਤੀ ਹੈ ਤੇ ਆ ਵੇਖ। ਨਹੀਂ, ਅੱਜ ਕੱਲ੍ਹ ਦੀਆਂ ਨੂੰਹਾਂ ਨਹੀਂ ਉਹ ਸਹਿੰਦੀਆਂ। ਮੈਂ ਤਾਂ ਪਤਾ ਕੀ ਧਮਕੀਆਂ ਦਿੰਦੀਆਂ ਈ, ਕਹਿੰਦੀਆਂ ਨੇ ਲੈ ਮੈਂ ਚੱਲੀ ਆ ਪੇਕੇ, ਜੇ ਪੇਕੇ ਨੇ ਨਾ ਤੇ ਮੈਂ ਚੱਲੀ ਆ ਥਾਣੇ। ਮੈਂ ਇਹੋ ਹੀ ਕੁਛ ਕਰਦੀਆਂ ਵੀ ਅੱਜ ਕੱਲ੍ਹ ਦੀਆਂ ਨੂੰਹਾਂ ਜਿਹੜੀਆਂ ਨੇ, ਇੰਨੀਆਂ ਭੈੜੀਆਂ, ਇੰਨੀਆਂ ਭੈੜੀਆਂ, ਕੁਛ ਕਹਿਣ ਦੀ ਗੱਲ ਨਹੀਂ। ਇੰਨੀਆਂ ਧਮਕੀਆਂ ਲਾਉਂਦੀਆਂ, ਕੁਛ ਕਹਿਣ ਦੀ ਗੱਲ ਨਹੀਂ। ਆ ਵੇਖ ਸਾਡੇ ਵੱਲ ਵੇਖਾਂ, ਵੇਖ ਲੈ, ਆਪਾਂ ਨੂੰ ਕੋਈ ਹੈ ਹੀ ਨਹੀਂ। ਜਿਸ ਮੇਰੀ ਨੂੰਹਾਂ ਹੈਗੀ ਹੈ ਨਾ, ਤੇ ਮੈਂ ਉਹਨਾਂ ਨੂੰ ਪਤਾ ਕਿੰਨਾ ਦਬਾ ਕੇ ਰੱਖਿਆ ਹੋਇਆ ਵੈ। ਮੈਂ ਉਹਨਾਂ ਨੂੰ ਕਹਿੰਦੀ ਆ ਵੀ ਮੈਂ ਲੱਗੀ ਨਹਾਉਣ ਤੇ ਮੇਰਾ ਬਾਹਰ ਸੂਟ ਟੰਗਿਆ ਹੋਣਾ ਚਾਹੀਦਾ ਹੈ। ਮੈਂ ਮੈਂ ਹਰ ਇੱਕ ਗੱਲ ਜਿਹੜੀ ਵੀ ਕਹਿੰਦੀ ਆ, ਮੈਂ ਦੱਸਾਂ ਮੇਰੀਆਂ ਨੂੰਹਾਂ ਮੇਰੀਆਂ ਇੰਨੀ ਇੱਜ਼ਤ ਕਰਦੀਆਂ ਨੇ, ਕੁਛ ਕਹਿੰਦੀ ਆ। ਤੇ ਅੱਜ ਕੱਲ੍ਹ ਦੀਆਂ ਨੂੰਹਾਂ ਆ ਵੇਖ ਲਈ, ਇੱਕ ਗੱਲ ਕਹੀ ਨਹੀਂ ਤੇ ਮੂੰਹ ਐ ਕੀਤਾ ਨਹੀਂ। ਮੈਂ ਅੱਜ ਕੱਲ੍ਹ ਦੀਆਂ ਨੂੰਹਾਂ ਦਾ ਇਹ ਹਾਲ ਹੈਗਾ ਈ।
ਝਾਈ ਜੀ, ਇਹ ਕਿਉਂ? ਸਗੋਂ ਤਾਂ ਤੁਸੀਂ ਪੁਰਾਣੇ ਜੇ, ਨੂੰਹਾਂ ਨੂੰ ਤੁਸੀਂ ਕੱਸ ਕੇ ਰੱਖਦੇ ਸੀ। ਆਪਾਂ ਤੇ ਆਪਣੀਆਂ ਨੂੰਹਾਂ ਨੂੰ ਧੀਆਂ ਸਮਝਿਆ ਆ। ਜੋ ਧੀਆਂ ਕਰਦੀਆਂ ਉਹ ਤੇ ਉਹਨਾਂ ਨੂੰ ਕਹੀਦਾ ਕਿ ਤੁਸੀਂ ਕਰੋ, ਜਿਤਨਾ ਦਾ ਖਾਣਾ ਖਾਓ, ਜਿਤਨਾ ਦਾ ਪਾਣਾ ਪਾਓ, ਜਿੱਥੇ ਆਣਾ ਆਓ, ਜਿੱਥੇ ਜਾਣਾ ਜਾਓ। ਕਦੀ ਇਹ ਗੱਲ ਕਦੀ ਕਹੀ ਨਹੀਂ, ਤੇ ਫਿਰ ਸਾਡੇ ਨਾਲ ਕਿਉਂ ਇਹ ਇਸ ਤਰ੍ਹਾਂ ਹੁੰਦਾ? ਕਿਉਂ ਚੰਡਾਲ ਬਣ ਜਾਂਦੀਆਂ ਉਹ?
ਗਲਤੀ ਕਿਹਦੀ ਹੈ? ਤੁਹਾਡੀ ਗਲਤੀ ਹੈ ਸਾਰਿਆਂ ਦੀ। ਨਹੀਂ, ਅੱਗੇ ਪਤਾ ਕਿਹੋ ਜਿਹੇ ਸਮੇਂ ਹੁੰਦੇ ਸੀ, ਸੱਸਾਂ ਬੂਹਾ ਖੜਕਾਉਂਦੀਆਂ ਸੀ ਇੰਜ ਤੇ ਨੂੰਹ ਧੀ ਨਹਾ ਧੋ ਕੇ ਤੇ ਚੌਂਕੇ 'ਚ ਵੜਦੀ ਸੀ। ਤੇ ਹੁਣ ਅੱਜ ਕੱਲ੍ਹ ਦਾ ਉਲਟ ਸਮਾਂ ਆ ਗਿਆ। ਹੁਣ ਨੂੰਹਾਂ ਐ ਚੋੜੀਆਂ ਕੇ ਸੁੱਤੀਆਂ ਹੁੰਦੀਆਂ ਈ ਤੇ ਸੱਸਾਂ ਉੱਠ ਕੇ ਨਹਾ ਧੋ ਕੇ ਤੇ ਉਹਨਾਂ ਦੇ ਆਉਂਦਿਆਂ ਨੂੰ ਹਰੇ ਕਿੰਨਾ ਕੁ ਕੰਮ ਕਰ ਲੈਂਦੀਆਂ ਨੇ। ਦਸ ਦਸ ਵਜੇ ਤੱਕ, ਬਾਰਾਂ ਵਜੇ ਤੱਕ ਮੰਜਿਆਂ 'ਚੋਂ ਨਹੀਂ ਉੱਠਦੀਆਂ। ਅੱਜ ਕੱਲ੍ਹ ਦਾ ਸਮਾਂ ਇਹੋ ਹੀ ਆ। ਅੱਜ ਕੱਲ੍ਹ ਦੀਆਂ ਜਿਹੜੀਆਂ ਨੂੰਹਾਂ ਹੁੰਦੀਆਂ ਨਾ, ਉਹ ਚੰਡਾਲ ਨੂੰਹਾਂ ਹੁੰਦੀਆਂ, ਚੰਡਾਲ। ਇਹ ਅੱਜ ਕੱਲ੍ਹ ਕਚਹਿਰੀਆਂ 'ਚ ਚੱਲ ਜਾਓ ਨਾ, ਕਚਹਿਰੀਆਂ 'ਚ ਤੇ ਨੂੰਹਾਂ ਦੇ ਮੈਂ ਕਹਿੰਦੀ ਇੰਨੇ ਕੇਸ, ਇੰਨੇ ਕੇਸ, ਤੇ ਨੂੰਹਾਂ ਤੋਂ ਤਾਂ ਸ਼ਰਮ ਹੈ ਹੀ ਨਹੀਂ ਮਾਸਾ ਵੀ। ਨਹੀਂ, ਜਿੱਥੇ ਸਹੁਰਾ ਬੈਠਾ ਹੁੰਦਾ ਸੀ ਨਾ, ਤੇ ਉੱਥੇ ਨੂੰਹਾਂ ਬਰਾਬਰ ਨਾਲ ਬੈਠ ਜਾਂਦੀਆਂ ਸੀ। ਤੇ ਨਹੀਂ ਤੇ ਅੱਗੇ ਪਤਾ ਕਿੱਡੀ ਸ਼ਰਮ ਹੁੰਦੀ ਸੀ ਕਿ ਸਹੁਰਾ ਸਾਹਮਣੇ ਬੈਠੇ ਹੋਵੇ ਤੇ ਨੂੰਹ ਸਾਹਮਣੇ ਮਜਾਲ ਹੈ ਕਿਤੇ ਬਹਿ ਜਾਵੇ। ਮੈਂ ਕਿਹਾ ਅੱਜ ਕੱਲ੍ਹ ਦੀਆਂ ਨੂੰਹਾਂ ਵੇਖ ਲੈ, ਉਹਨਾਂ ਨੂੰ ਪਤਾ ਹੀ ਨਹੀਂ ਕਿ ਇਹ ਸਾਡਾ ਸਹੁਰਾ ਹੈ ਜਾਂ ਸੱਸ ਹੈ ਜਾਂ ਸਿਰ ਕੱਜਣਾ ਜਾਂ ਕੁਛ ਕਹਿਣਾ, ਨਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਆਪਣੀਆਂ ਐ ਐ ਬਰਸ਼ੀਆਂ ਦੇ ਵਿੱਚ ਰਹਿੰਦੀਆਂ ਨੇ। ਨਹੀਂ, ਉਹਨਾਂ ਨੂੰ ਆਪਣਾ ਪਤਾ ਹੁੰਦਾ ਹੀ ਕਿ ਅਸੀਂ ਇਹ ਖਾਣਾ ਹੈ, ਇਹ ਪੀਣਾ ਹੈ, ਤੇ ਵੱਡਿਆਂ ਨੂੰ ਪੁੱਛਣਾ ਹੀ ਨਹੀਂ ਕਿ ਮੰਮੀ ਤੁਸੀਂ ਵੀ ਕੁਝ ਖਾਣਾ ਹੈ, ਪਾਪਾ ਤੁਸੀਂ ਵੀ ਕੁਝ ਖਾਣਾ ਹੈ, ਸਵਾਲ ਹੀ ਨਹੀਂ ਪੈਦਾ ਹੁੰਦਾ। ਬਸ ਉਹਨਾਂ ਨੂੰ ਤੇ ਆਪਣਾ ਪਤਾ ਹੀ, ਆਪਣਾ ਫੈਸ਼ਨ ਕਰ ਲਿਆ, ਉਹ ਕਰ ਲਿਆ, ਬਾਹਰ ਸੈਰ ਕਰ ਲਈ, ਉਧਰ ਆ ਗਏ, ਅੰਦਰ ਆ ਗਏ, ਬਾਹਰ ਚਲੇ ਗਏ, ਘੁੰਮਣ ਚਲੇ ਗਏ। ਉਹਨਾਂ ਨੂੰ ਇਹ ਕੁਛ ਹੈਗਾ ਹੀ ਅੱਜ ਕੱਲ੍ਹ ਦੀਆਂ ਨੂੰਹਾਂ ਦੇ ਵਿੱਚ।
ਪਤਾ ਨਹੀਂ ਝਾਈ ਜੀ, ਮੇਰੇ ਪੁੱਤ ਨੂੰ ਕੀ ਹੋ ਗਿਆ। ਮੇਰਾ ਪੁੱਤ ਤਾਂ ਹਮੇਸ਼ਾ ਮੇਰੀ ਗੱਲ ਕਰਦਾ ਹੁੰਦਾ ਸੀ। ਆਪ ਰੋਟੀ ਨੇ ਬਾਅਦ ਚ ਖਾਣੀ, ਪਹਿਲਾਂ ਉਹਨੇ ਮੈਨੂੰ ਕਹਿਣਾ, ਮੰਮੀ ਤੂੰ ਰੋਟੀ ਖਾਧੀ ਕਿ ਨਹੀਂ ਖਾਧੀ? ਜੇ ਮੈਂ ਕਹਿ ਦੇਣਾ ਕਿ ਮੈਂ ਖਾ ਲਈ, ਜ਼ਬਰਦਸਤੀ ਮੈਨੂੰ ਖਵਾਉਂਦਾ ਸੀ। ਪਰ ਝਾਈ ਜੀ, ਹੁਣ ਜਦੋਂ ਵੀ ਆਂਦਾ ਕੰਮ ਤੋਂ, ਮੇਰੇ ਕੋਲ ਬੰਦਾ ਹੀ ਨਹੀਂ, ਮੈਨੂੰ ਪੁੱਛਦਾ ਹੀ ਨਹੀਂ, ਸਿੱਧਾ ਆਪਣੀ ਜਨਾਨੀ ਕੋਲ ਜਾਂਦਾ, ਉਹਦੇ ਨਾਲ ਹੀ ਗੱਲਬਾਤ ਕਰਦਾ। ਜੇ ਕੋਈ ਚੀਜ਼ ਵੀ ਲੈ ਕੇ ਆਂਦਾ ਖਾਣ ਨੂੰ, ਆਪਣੇ ਕਮਰੇ 'ਚ ਹੀ ਬਹਿ ਕੇ ਖਾਂਦੇ। ਦਿਲ ਕੀਤਾ ਜਾਂ ਵੱਧ ਗਈ ਚੀਜ਼ ਤੇ ਫੇਰ ਮੈਨੂੰ ਕਹਿਣਾ ਕਿ ਮੰਮੀ ਖਾਣਾ ਜੇ ਤੁਸੀਂ, ਨਹੀਂ ਤਾਂ ਨਹੀਂ ਚਾਹੀਦੀ, ਨਹੀਂ ਤਾਂ ਨਹੀਂ ਚਾਹੀਦੀ, ਪੁੱਛਦੇ ਹੀ ਨਹੀਂ।
ਵੀ ਤੇਰਾ ਨਹੀਂ ਇਹ ਹਾਲ, ਇਹ ਸਾਰਿਆਂ ਦੇ ਇਹੋ ਕੁਛ ਹੈਗਾ ਹੀ ਹਾਲ। ਅੱਜ ਕੱਲ੍ਹ ਦੇ ਜਿਹੜੇ ਮੁੰਡੇ ਨੇ ਨਾ, ਉਹ ਜਨਾਨੀਆਂ ਦੀਆਂ ਚੁੰਨੀਆਂ ਨਾਲ ਬੰਨੇ ਹੋਏ ਨੇ। ਜੋ ਜਨਾਨੀਆਂ ਕਹਿੰਦੀਆਂ ਨਾ, ਉਂਗਲ ਉਹਨਾਂ ਦੀ ਉਂਗਲਾਂ ਤੇ ਨੱਚਦੇ ਨੇ। ਅੱਜ ਕੱਲ੍ਹ ਦਾ ਸਮਾਂ ਇਹੋ ਜਿਹਾ ਹੈਗਾ ਵੈ। ਸਮਾਂ ਕੀ ਹੈ, ਮੈਂ ਕਹਿੰਦੀ ਭਿਆਨਕ ਸਮਾਂ ਆ ਗਿਆ ਹੈ ਕਿ ਮੈਂ ਕਹਿੰਦੀ ਬੇੜਾ ਗਰਕ ਹੋ ਗਿਆ ਦੁਨੀਆ ਦਾ ਅੱਜ ਕੱਲ੍ਹ ਤੇ, ਕੋਈ ਪੁੱਛ ਹੀ ਨਾ। ਮੈਂ ਦੱਸਾਂ, ਇਹਦੇ ਵਿੱਚ ਵੀ ਗਲਤੀ ਇੱਕ ਤੁਹਾਡੀ ਹੈ।
ਇੱਕ ਹੋਰ ਗਲਤੀ?
ਹਾਂ।
ਕਿੰਨੀਆਂ ਕੁ ਗਲਤੀਆਂ ਝਾਈ ਜੀ ਸਾਡੀਆਂ?
ਨਹੀਂ, ਗਲਤੀਆਂ ਇਹ ਹੀ ਕਿ ਅੱਜ ਕੱਲ੍ਹ ਦੀਆਂ ਨੂੰਹਾਂ ਪੁੱਤਰ ਆਉਂਦੇ ਨੇ ਨਾ ਜਿਸ ਵੇਲੇ, ਤੇ ਤੁਸੀਂ ਲੋਕ ਕਹਿ ਦਿੰਦੇ ਲੈ ਇਹਨਾਂ ਨੂੰ ਟਾਈਮ ਦੇਣਾ ਚਾਹੀਦਾ, ਇਹਨਾਂ ਨੂੰ ਟਾਈਮ ਦੇਣਾ ਚਾਹੀਦਾ ਹੈ, ਤੇ ਆਪਣਾ ਟਾਈਮ ਜਿਹੜਾ ਉਹ ਤੁਸੀਂ ਗਵਾ ਲੈਂਦੀਆਂ ਜੇ ਹੱਥੋਂ। ਤੁਸੀਂ ਸਗੋਂ ਆਂਦੀਆਂ ਨੇ ਨਾ, ਉਹਨਾਂ ਤੇ ਰੋਬ ਰੱਖੋ। ਮੈਂ ਦੱਸਾਂ, ਆਂਦੀਆਂ ਸਾਰੀ, ਮੈਂ ਦੱਸਾਂ, ਉਹਨਾਂ ਤੇ ਸ਼ੁਰੂ ਤੋਂ ਹੀ ਰੋਬ ਰੱਖੋ ਤੇ ਤਾਂ ਸਮਾਂ ਲੰਘਦਾ ਹੀ। ਜੇ ਤੂੰ ਕਵੇਂ ਨਾ ਮੈਂ ਟਾਈਮ ਦੇ ਦੇਵਾਂ, ਟਾਈਮ ਦੇ ਦੇਵਾਂ, ਤੇ ਬਸ ਫਿਰ ਉਹ ਟਾਈਮ ਦਿੱਤਾ ਹੀ ਜਾਂਦਾ ਹੀ। ਮੈਂ ਦੱਸਾਂ, ਫਿਰ ਉਹ ਟਾਈਮ ਹੱਥ ਨਹੀਂ ਆਉਂਦਾ। ਤੇ ਵੇਖ ਮੇਰੇ ਵੱਲ ਵੇਖ, ਅੱਜ ਤੱਕ ਮੇਰੀਆਂ ਨੂੰਹਾਂ ਮੇਰੇ ਅੱਗੇ ਕੁਸਕਦੀਆਂ ਨਹੀਂ ਹੋ। ਜੇ ਮੈਂ ਕਹਾਂ ਨਾ ਆ ਮੈਨੂੰ ਪਾਣੀ ਦਾ ਗਲਾਸ ਇੱਥੇ ਬੈਠੀ ਨੂੰ ਚਾਹੀਦਾ, ਤੇ ਹਰ ਇੱਕ ਚੀਜ਼ ਮੈਨੂੰ ਉੱਥੇ ਬੈਠੀ ਨੂੰ ਦਿੰਦੀ ਹੈ। ਤੇ ਮੈਂ ਇੱਥੇ ਤੱਕ ਕਿਹਾ ਕਿ ਤੁਹਾਡੇ ਸਿਰਾਂ ਤੋਂ ਚੁੰਨੀ ਨਹੀਂ ਲੱਥਣੀ ਚਾਹੀਦੀ। ਜੇ ਸਹੁਰਾ ਬੈਠਾ ਹੋਵੇ ਤੇ ਉਹਦੇ ਬਰਾਬਰ ਨਹੀਂ ਬਹਿਣਾ। ਮੈਂ ਦੱਸਾਂ, ਆ ਦੂਜੇ ਕਮਰੇ 'ਚ ਚੱਲ ਜਾਓ। ਤੇ ਅੱਜ ਕੱਲ੍ਹ ਦੀਆਂ ਨਹੀਂ, ਅੱਜ ਕੱਲ੍ਹ ਦੀਆਂ ਨੂੰਹਾਂ ਵੇਖ, ਪਤਾ ਹੀ ਨਹੀਂ ਲੱਗਦਾ ਕਿ ਸਹੁਰੇ ਦੇ ਸਾਹਮਣੇ ਸਿਰ ਨੰਗਾ, ਇੰਨੀਆਂ ਇੰਨੀਆਂ ਝੁਗੜੀਆਂ ਪਾ ਕੇ ਤੇ ਬਹਿ ਜਾਂਦੀਆਂ ਨੇ।
ਉਹ ਨੂੰਹਾਂ ਨਹੀਂ, ਉਹ ਚੰਡਾਲ ਨੂੰਹਾਂ ਹੁੰਦੀਆਂ, ਚੰਡਾਲ, ਜਿਹੜੀਆਂ ਇਹ ਕੁਛ ਕਰਦੀਆਂ ਨੇ। ਤੇ ਅੱਜ ਕੱਲ੍ਹ ਦਾ ਸਮਾਂ ਉਹ ਆ ਗਿਆ ਹੀ।
ਕੌਣ?
ਮੰਜੂ,
ਕੌਣ?
ਮੰਜੂ।
ਠਹਿਰੋ। ਮਾਸੀ ਜੀ, ਸਤਿ ਸ੍ਰੀ ਅਕਾਲ ਮਾਸੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਬਸ ਠੀਕ। ਸਤਿ ਸ੍ਰੀ ਅਕਾਲ ਮਾਸਟਰ ਜੀ। ਆਜੋ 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 ਆਜੋ।
ਹੋਰ ਕੀ ਹਾਲ ਚਾਲ ਮੰਜੂ ਤੁਹਾਡਾ, ਠੀਕ ਹੋ?
ਬਸ ਠੀਕ ਹੈ। ਬਸ ਬਸ ਬਹੁਤ ਵਧੀਆ, ਸ਼ੁਕਰ ਹੈ ਕਿਤੇ ਸਾਡੀ ਮਾਸੀ ਵੀ ਆਈ ਆ, ਮਾਸੀ ਨੂੰ ਟਾਈਮ ਮਿਲ ਹੀ ਗਿਆ ਵਾ।
ਮੈਂ ਕਿਹਾ ਚੱਲ ਮੈਂ ਕਿਹਾ ਚੱਲ ਮਿਲ ਕੇ ਆਵਾਂ ਭਣੇਵੇਂ ਨੂੰ, ਬੜੀ ਦੇਰ ਹੋ ਗਈ ਮਿਲੇ ਨੂੰ।
ਚਲੋ ਵਧੀਆ ਵਧੀਆ, ਆਜੋ ਆਜੋ ਅੰਦਰ ਆਜੋ। ਆਓ ਬੈਠੋ, ਆਜੋ ਮਾਸਟਰ ਜੀ, ਬੈਠੋ ਬੈਠੋ ਮਾਸੀ ਜੀ, ਬੈਠੋ ਬੈਠੋ ਮਾਸਟਰ ਜੀ। ਅੱਜ ਕਿੱਥੋਂ ਦਿਲ ਕਰ ਪਿਆ ਤੁਹਾਡਾ ਆਉਣ ਤੇ?
ਮੈਂ ਕਿਹਾ ਚੱਲ ਹੋ ਕੇ ਆਈਏ, ਕੁੜੀ ਨੂੰ ਮਿਲ ਕੇ ਆਈ, ਬੜੀ ਦੇਰ ਹੋ ਗਈ ਮਿਲੀ ਨੂੰ।
ਚਲੋ ਵਧੀਆ ਕੀਤਾ, ਤੁਸੀਂ ਮੈਨੂੰ ਫੋਨ ਕਰ ਦੇਣਾ ਸੀ, ਤੁਹਾਨੂੰ ਬਾਹਰੋਂ ਲੈ ਜਾਣਾ ਸੀ ਕਿਸੇ ਨੇ ਆ ਕੇ।
ਚੱਲ ਕੋਈ ਨਹੀਂ, ਕਹਿੰਦੇ ਚੱਲ ਮੈਂ ਆਪਾਂ ਚਲੇ ਜਾਂਦੇ ਇਕੱਠੇ, ਤੁਰੇ ਫਿਰਦੇ ਇਸ ਤਰ੍ਹਾਂ ਨਿਕਲ ਜਾਂਦੇ ਆ।
ਚਲੋ ਵਧੀਆ, ਚਲੋ ਵਧੀਆ ਕੀਤਾ। ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਨੀ ਆ ਪਹਿਲਾਂ, ਪਾਣੀ ਪੀ
ਗਰਮੀ ਕਰਕੇ ਨਾ ਪਿਆਸ ਲੱਗ ਜਾਂਦੀ ਹੈ ਹੁਣ।
ਹਲੋ ਮਾਸੀ ਜੀ ਪਾਣੀ। ਲਓ ਮਾਸੀ ਜੀ।
ਮੰਜੂ, ਪ੍ਰਾਹੁਣਾ ਕਿੱਥੇ ਗਿਆ?
ਉਹ ਨਾ ਘੁੰਮਣ ਫਿਰਨ ਗਏ ਜੇ, ਆਪਣੇ ਗੁਰੂਆਂ ਦੇ ਗਏ ਜੇ ਉਹ।
ਤੇ ਕਦੋਂ ਆਉਣਾ ਉਹਨਾਂ ਨੇ?
ਉਹਨਾਂ ਨੇ ਆਏ ਨਾ ਸੰਡੇ ਨੂੰ ਆ ਜਾਣਾ ਉਹਨਾਂ ਨੇ। ਤੇ ਤੁਸੀਂ ਵੀ ਚਲੇ ਜਾਣਾ ਸੀ ਸਗੋਂ ਨਾਲ।
ਉਹ ਐਵੇਂ ਟਾਈਮ ਨਹੀਂ ਲੱਗਾ।
ਚਲੋ ਕੋਈ ਗੱਲ ਨਹੀਂ, ਅਗਲੀ ਵਾਰੀ ਜਾਣਗੇ ਨਾ ਫਿਰ ਨਾਲ ਹੀ ਲੈ ਜਾਣਗੇ ਤੁਹਾਨੂੰ। ਤੇ ਹੁਣ ਅੱਜ ਤੁਸੀਂ ਰਹਿਣਾ ਜੇ ਮੇਰੇ ਕੋਲ।
ਪਤਾ ਕੀ, ਨਨਾਣ ਘਰ ਆਈ ਹੋਈ ਆ ਤੇ ਵਹੁਟੀ ਪੇਕੇ ਗਈ ਆ,
ਸੋਨੀਆ ਪੇਕੇ ਗਈ ਦੀ ਹੈ?
ਸੁਨੇ ਪੇਕੇ ਗਈ ਹੋਈ ਆ।
ਤੇ ਠੀਕ ਹੈ ਨਾ ਸੋਨੀਆ ਹੁਣ ਤੁਹਾਡੇ ਨਾਲ ਜਾਂ ਨਹੀਂ?
ਤੁਹਾਨੂੰ ਪਤਾ ਹੈ ਕਦੀ ਜਿਹੜੇ ਵਿਗੜੇ ਕਦੀ ਸੁਧਰਦੇ ਆ?
ਉਸ ਤਰ੍ਹਾਂ ਹੀ ਹੈ ਜੇ?
ਉਸੇ ਤਰ੍ਹਾਂ ਹੀ, ਜਰਾ ਨਹੀਂ ਫਰਕ ਪਿਆ ਉਹਦੇ ਵਿੱਚ।
ਉਹ ਸੁਧਰਨਾ ਵੀ ਨਹੀਂ ਉਹਨੇ ਮੇਰੇ ਹਿਸਾਬ ਨਾਲ।
ਬੜਾ ਤੰਗ ਕੀਤਾ ਪਿਆ ਉਹਨੇ, ਬੜਾ ਹੀ ਤੰਗ ਕੀਤਾ ਪਿਆ।
ਉਹ ਚੁੱਪ ਕਰ, ਉਹ ਕੁੜੀ ਦੀ ਸੱਸ ਅੰਦਰ ਬੈਠੀ ਹੈ, ਗੱਲਾਂ ਸੁਣ ਲੇਗੀ ਤੇਰੀਆਂ।
ਹਾਂ, ਮੈਨੂੰ ਚੇਤਾ ਹੀ ਭੁੱਲ ਗਿਆ ਵੀ ਸੱਸ।
ਮਾਸੜ ਜੀ,
ਉਹ ਕੀ ਕਹੂਗੀ ਉਹ?
ਤੁਸੀਂ ਮਾਸੀ ਜੀ ਟੈਨਸ਼ਨ ਨਾ ਲਵੋ, ਮੇਰੀ ਸੱਸ ਘਰ ਨਹੀਂ ਹੈਗੀ।
ਹੂੰ। ਅੱਛਾ, ਕਿੱਥੇ ਗਏ?
ਉਹ ਉਹ ਨਾ ਹੇਮਕੁੰਟ ਸਾਹਿਬ ਗਏ ਜੇ, ਯਾਤਰਾ ਖੁੱਲੀ ਹੋਈ ਹੈ ਨਾ, ਤੇ ਉਹਨਾਂ ਦੀ ਸਾਰੀਆਂ ਸਹੇਲੀਆਂ ਭੈਣਾਂ ਗਈਆਂ ਸੀ ਤੇ ਨਾਲ ਦੇ ਸਾਡੇ ਆਂਢੀ ਗੁਆਂਢੀ ਵੀ ਗਏ ਸੀ, ਤੇ ਫਿਰ ਉਹਨਾਂ ਨੂੰ ਉਹ ਨਾਲ ਹੀ ਲੈ ਗਏ।
ਅੱਛਾ ਅੱਛਾ। ਅੱਛਾ ਅੱਛਾ।
ਤੇ ਮੈਨੂੰ ਪੁੱਛਦੇ ਪਏ ਜਾਵਾਂ, ਮੈਂ ਕਿਹਾ ਪੁੱਛਣ ਵਾਲੀ ਗੱਲ ਹੈ, ਜਾਓ ਤੁਸੀਂ ਘਰ, ਮੈਂ ਪਿੱਛੋਂ ਸਾਂਭ ਹੀ ਲੈਣਾ, ਕੋਈ ਉਹੋ ਜਿਹੀ ਗੱਲ ਨਹੀਂ। ਤੇ ਫਿਰ ਉਹ ਚਲੇ ਗਏ ਆ।
ਚਲੋ ਵਧੀਆ ਕੀਤਾ, ਨਾਲੇ ਦਰਸ਼ਨ ਕਰ ਹੋਣਗੇ ਗੁਰਦੁਆਰਾ ਸਾਹਿਬ ਦੇ।
ਹਾਂਜੀ। ਮਾਸੀ ਜੀ, ਮੈਨੂੰ ਤੇ ਪਤਾ ਲੱਗਾ ਸੀ ਤੁਸੀਂ ਵੀ ਕਿਤੇ ਘੁੰਮਣ ਫਿਰਨ ਚੱਲੇ ਹੋ, ਤੇ ਤੁਹਾਡੀ ਨਨਾਣ ਆਈ ਹੋਈ ਸੀ, ਤੇ ਮੈਂ ਸੋਚਿਆ ਕਿਤੇ ਮਾਸੀ ਜੀ ਉੱਥੇ ਕਿਤੇ ਘੁੰਮਣ ਚਲੇ ਗਏ ਆ ਮਾਸੜ ਜੀ ਦੇ ਨਾਲ।
ਹੂੰ।
ਪਹਿਲਾਂ ਤੁਸੀਂ ਸੋ ਕਿੰਨਾ ਘੁੰਮਦੇ ਹੁੰਦੇ ਸੀ।
ਮੰਜੂ, ਸਾਡੀ ਕਿਸਮਤ 'ਚ ਕਿੱਥੇ, ਉਹ ਜੋ ਕਹਿੰਦੀ ਹੈ ਸਾਡਾ ਮੁੰਡਾ ਉਹੋ ਹੀ ਕਰੀ ਜਾਂਦਾ ਹੈ।
ਪਹਿਲਾਂ ਤੇ ਉਹ ਇਹੋ ਜਿਹਾ ਨਹੀਂ ਹੈਗਾ ਸੀ, ਹੁਣ ਜ਼ਿਆਦਾ ਹੀ ਹੋ ਗਿਆ ਥੋੜਾ ਤੁਹਾਡਾ ਮੁੰਡਾ ਤੇ। ਪਤਾ ਨਹੀਂ ਕੀ ਧੂੜ ਦਿੱਤਾ ਉਹਦੇ ਉੱਤੇ ਤੁਹਾਡੀ ਨੂੰਹ ਨੇ।
ਬਸ ਉਹਦੇ ਮਗਰ ਲੱਗਿਆ ਹੋਇਆ, ਜੋ ਕਹਿੰਦੀ ਨਾ ਬਸ ਉਹੀ ਕਰਦਾ।
ਮਾਸੀ ਜੀ, ਗਲਤੀ ਤੁਹਾਡੀ ਵੀ ਹੈ। ਤੁਸੀਂ ਆਂਦਿਆਂ ਹੀ ਨਾ ਉਹਨੂੰ ਸਭ ਕੁਝ ਫੜਾ ਦਿੱਤਾ, ਪੁੱਤਰ ਇਹ ਤੂੰ ਕਰ ਲਈ। ਪਹਿਲਾਂ ਉਹਨੂੰ ਪਰਖਣਾ ਸੀ। ਮੈਂ ਤੁਹਾਨੂੰ ਸ਼ੁਰੂ ਤੋਂ ਕਿਹਾ ਸੀ ਪਹਿਲੇ ਦਿਨ ਤੋਂ, ਤੁਹਾਡੀ ਨੂੰਹ ਮੈਨੂੰ ਤੇਜ਼ ਲੱਗਦੀ ਜੇ, ਪਰ ਤੁਸੀਂ ਕਿਹਾ ਨਹੀਂ।
ਪਰ ਉਹਨਾਂ ਲਾਡਾ ਲਾਡਾ ਵਿੱਚ ਵਿਗੜ ਗਈ ਹੈ।
ਲਾਡ ਤੁਸੀਂ ਥੋੜੇ ਨਾ ਜ਼ਿਆਦਾ ਹੀ ਕਰ ਦਿੱਤੇ ਤੇ ਤੁਸੀਂ ਨੇ ਆਪਣੀ ਭਰਜਾਈਆਂ ਤੱਕ ਲੜਨ ਲੱਗ ਪਏ ਸੀ, ਮੇਰੀ ਮੰਮੀ ਤੱਕ ਲੜਨ ਲੱਗ ਪਏ ਸੀ ਆਪਣੀ ਭੈਣ ਦੇ ਨਾਲ।
ਗਲਤੀ
ਨਹੀਂ, ਉਹਨੇ ਤੁਹਾਨੂੰ ਕਿਹਾ ਸੀ ਇੱਕ ਵਾਰੀ ਜਦੋਂ ਮੇਰੇ ਮੈਨੂੰ ਹਜੇ ਤੱਕ ਯਾਦ ਹੈ, ਮੇਰੀ ਮੰਮੀ ਆਏ ਸੀ ਨਾ, ਤੇ ਤੁਸੀਂ ਨਾਲ ਹੀ ਉਹਨੂੰ ਪੈ ਗਏ ਸੀ ਆਪਣੀ ਛੋਟੀ ਭੈਣ ਨੂੰ, ਨਾ ਮੇਰੀ ਨੂੰਹ ਬਾਰੇ ਕੁਛ ਨਾ ਕਹਿ, ਉਹ ਸਭ ਕੁਝ ਕਰਦੀ।
ਹਮ,
ਕਿਤੇ ਉਦੋਂ ਉਹਨੂੰ ਖਿੱਚਿਆ ਹੁੰਦਾ ਨਾ, ਤੇ ਇੱਥੋਂ ਤੱਕ ਤੁਹਾਨੂੰ ਨੌਬਤ ਨਹੀਂ ਮਿਲਣੀ।
ਉਹ ਗਲਤੀ ਹੋ ਗਈ ਨਾ।
ਮੰਜੂ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਹੈ। ਤੇਰਾ ਸਹੁਰਾ ਜਿਹੜਾ ਕਹਿੰਦਾ ਸੀ ਉਹ ਰਿਸ਼ਤਾ ਕਰ ਲੈਂਦੇ ਤੇ ਬਹੁਤ ਵਧੀਆ ਰਹਿਣਾ ਹੈ।
ਮੈਂ ਤੇ ਤੁਹਾਨੂੰ ਪਹਿਲਾਂ ਹੀ ਕਹਿੰਦੀ ਸੀ ਕਿ ਕਰ ਲਓ।
ਉਦੋਂ ਪਤਾ ਕੀ ਗੱਲ, ਆਪਣੇ ਦੋਸਤ ਦੇ ਮਗਰ ਲੱਗ ਗਏ। ਬਸ ਜੋ ਦੋਸਤ ਕਹਿੰਦਾ ਨਾ, ਬਸ ਉਹਨੇ ਕਹਿਤਾ ਗਰੀਬ ਘਰ ਦੀ ਕੁੜੀ ਆ, ਤੁਸੀਂ ਲੈ ਲਓ, ਤੁਹਾਡੀ ਸੇਵਾ ਕਰਿਆ ਕਰੂਗੀ। ਬਸ ਇਹਨਾਂ ਨੇ ਆਪਣੇ ਦੋਸਤ ਦੇ ਗੱਲਾਂ ਤੇ ਬਸ। ਮੰਜੂ, ਮੈਂ ਬੜਾ ਹੀ ਉਦੋਂ ਇਹਨਾਂ ਨੂੰ ਕਿਹਾ ਸੀਗਾ ਤੇ ਬਸ ਆਪਣੇ ਦੋਸਤ ਦੇ ਮਗਰ ਲੱਗ ਗਏ, ਉਹਦੀ ਗੱਲਾਂ ਤੇ ਫੁੱਲ ਚੜਾਏ, ਬਸ ਜੋ ਕਹਿੰਦੇ ਕਰਨਾ। ਮੈਂ ਇਹਨਾਂ ਨੂੰ ਬੜੀ ਵਾਰੀ ਕਿਹਾ, ਮੈਂ ਕਿਹਾ ਧੀ ਨੇ ਧੀ ਧਿਆਣੀ ਆ ਮੰਜੂ, ਆਪਾਂ ਕੁੜਮਾਂ ਨੂੰ ਕਿਸ ਤਰ੍ਹਾਂ ਜਵਾਬ ਦੇਵਾਂਗੇ? ਇਸ ਤਰ੍ਹਾਂ ਰਿਸ਼ਤਾ ਹੀ ਮਨਾ ਨਹੀਂ ਕਰ ਸਕਦੇ। ਪਰ ਨਾ, ਘਰ 'ਚ ਕਲੇਸ਼ ਪਾ ਛੱਡਿਆ। ਕਹਿੰਦੇ ਬਸ ਜੋ ਮੈਂ ਕਹਿਣਾ ਬਸ ਉਹੀ ਸਹੀ ਆ। ਮੈਂ ਬੜੀ ਮੁਸ਼ਕਲ ਸਗੋਂ ਤੁਹਾਡੇ ਸਹੁਰੇ ਨੂੰ ਜਵਾਬ ਦਿੱਤਾ ਸੀਗਾ। ਇਹ ਮੈਨੂੰ ਪਤਾ ਜਿਸ ਤਰ੍ਹਾਂ ਮੈਂ ਕਿਸ ਤਰ੍ਹਾਂ ਮਨੋਂ ਇੰਨੀ ਔਖੇ ਹੋ ਕੇ ਜਵਾਬ ਦੇਣਾ ਪਿਆ ਸੀ ਮੈਨੂੰ ਤੇਰੇ ਸਹੁਰੇ ਨੂੰ।
ਮਾਸੀ ਜੀ, ਮੈਂ ਤੇ ਤੁਹਾਡੇ ਤੋਂ ਚੋਰੀ ਪ੍ਰੈਟੀ ਨੂੰ ਵੀ ਫੋਨ ਕੀਤਾ ਸੀ, ਪੁੱਤਰ ਕਰ ਲੈ ਤੂੰ ਰਿਸ਼ਤਾ, ਰਿਸ਼ਤਾ ਬਹੁਤ ਵਧੀਆ ਈ, ਕੁੜੀ ਬਹੁਤ ਸੋਹਣੀ ਓ। ਕਹਿੰਦਾ ਨਾ ਮਾਸੀ ਜੀ, ਜਿਹੜੀ ਮੇਰੇ ਪਾਪਾ ਦੇ ਦੋਸਤ ਨੇ ਕੁੜੀ ਦਿਖਾਈ ਹੈ ਨਾ, ਉਹ ਕੁੜੀ ਬਹੁਤ ਸੋਹਣੀ ਹੈ। ਮੈਂ ਕਿਹਾ ਸੋਹਣੇ ਤੇ ਨਾ ਡੁੱਲ, ਮੰਨਿਆ ਹੀ ਨਹੀਂ। ਉਦੋਂ ਤੇ ਭੂਤ ਸਵਾਰ ਹੋਇਆ ਸੀ, ਸੋਹਣੀ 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 ਸੋਹਣੀ। ਵੇਖ ਲਓ, ਘਰ ਦਾ ਹੀ ਬੇੜਾ ਗਰਕ ਕਰ ਦਿੱਤਾ ਜੇ ਤੁਹਾਡੇ ਦਾ ਉਹਨੇ।
ਤੇਰਾ ਤੇ ਸਹੁਰਾ ਕਹਿੰਦਾ ਸੀ ਕਿ ਆਪਾਂ
ਆਹੋ, ਜਾਣੀ ਕਿ ਮੇਰਾ ਸਹੁਰਾ ਤੇ ਕਹਿੰਦਾ ਸੀ ਕਿ ਮੈਂ
ਨਹੀਂ ਨਹੀਂ, ਤੁਹਾਡਾ ਨੀ ਨਾ ਬਣਦਾ ਭਾਜੀ, ਨਾ ਕਰੋ ਪਲੀਜ਼।
ਰਿਸ਼ਤਾ ਰਿਸ਼ਤਾ
ਮੰਜੂ, ਤੇਰਾ ਸਹੁਰਾ ਤੇ ਕਹਿੰਦਾ ਸੀਗਾ ਕਿ ਆਪਾਂ ਆਪਣੇ ਦੋ ਮੇਰੇ ਦੋਸਤ ਜਿਹੜਾ ਹੈਗਾ
<laughs> ਨਹੀਂ।
ਗਲਤ ਕਰ ਜਾਂਦੇ ਆ।
ਮੰਜੂ, ਤੇਰਾ ਸਹੁਰਾ ਤੇ ਕਹਿੰਦਾ ਸੀ ਕਿ ਮੈਂ ਰਿਸ਼ਤਾ
ਰਿਸ਼ਤਾ ਕਰਵਾਉਂਦਾ ਸੀ।
ਕਿ ਰਿਸ਼ਤਾ ਕਰਵਾ ਦੇ।
ਕਰਵਾ ਦੇਣਾ, ਪਰ ਉਦੋਂ ਮੇਰੀ ਬੁੱਧੀ ਤੇ ਪਰਦਾ ਪੈ ਗਿਆ।
ਜਾਂ।
Two thousand years later.
Manju, ਤੇਰਾ ਸਹੁਰਾ ਤੇ ਕਹਿੰਦਾ ਸੀ ਕਿ ਗਰੀਬ ਘਰ ਦੀ ਕੁੜੀ ਲੈ ਲਈਏ, ਪਰ ਮੇਰੇ ਦੋਸਤ ਨੇ ਵਧੋ ਵਧੀਆ ਰਿਸ਼ਤਾ ਕਰਾ ਦਿੱਤਾ।
ਗਲਤ ਗੱਲ।
ਤੇਰਾ ਸਹੁਰਾ ਰਿਸ਼ਤਾ ਕਰਾਂ।
ਤੇਰਾ ਸਹੁਰਾ ਤੇ ਰਿਸ਼ਤਾ ਬਹੁਤ ਸੋਹਣਾ ਕਰਵਾਉਣ ਡਿਆ ਸੀ, ਪਰ ਉਦੋਂ ਮੇਰਾ ਦੋਸਤ ਨੇ ਰਿਸ਼ਤਾ ਕਰਵਾਤਾ, ਛੋਟ ਲੈ ਜਾਣਾ ਕਿ ਮੇਰੇ ਦੋ
ਹਾਂ, ਕਿੰਨੇ ਡਾਇਲੋਗ ਘੱਟਦੇ ਜਾਂਦੇ ਭਾਜੀ ਤੁਹਾਡੇ ਜੋ ਲਿਖਿਆ।
ਦੋ ਤਾਂ ਲਾਈਨਾਂ ਸੀਗੀਆਂ, ਦੋ ਲਾਈਨਾਂ ਤੁਸੀਂ ਉਹ ਬੋਲੋ,
ਹਾਂ,
ਕਿ ਮੇਰੇ ਦੋਸਤ ਨੇ ਰਿਸ਼ਤਾ ਕਰਵਾ।
ਪਰ ਕੋਈ ਨਹੀਂ ਬੋਲਿਆ ਜਾਂਦਾ।
ਮੰਜੂ, ਤੇਰਾ ਸਹੁਰਾ ਜਿਹੜਾ ਕਹਿੰਦਾ ਸੀ ਉਹ ਰਿਸ਼ਤਾ ਕਰ ਲੈਂਦੇ ਤੇ ਚੰਗਾ ਸੀ।
ਦੁਬਾਰਾ।
ਮੰਜੂ, ਤੇਰੇ ਅੱਗੇ ਹੱਥ ਜੋੜੇ, ਤੂੰ ਮੁੰਡੇ ਨੂੰ ਸਾਡੀ ਕੋਈ ਗੱਲ ਨਹੀਂ ਕਰਨੀ, ਕਿਉਂਕਿ ਉਹ ਅੱਗੇ ਹੀ ਬਹੁਤ ਉੱਥੇ ਬਿਮਾਰ ਰਹਿੰਦਾ ਵਾ।
ਦੁਬਾਰਾ।
Two thousand years later.
Manju, ਤੇਰੇ ਅੱਗੇ ਹੱਥ ਜੋੜੇ। ਫਿਰ ਭੁੱਲ ਗਿਆ ਮੈਂ।
ਇਹ ਤੇਰੇ ਕਹਿੰਦੇ ਸਾਡੇ ਮੁੰਡੇ ਨਾਲ ਕੋਈ ਗੱਲ ਨਾ ਕਰੀ।
ਸਾਡੇ ਮੁੰਡੇ ਨਾਲ।